ਜਿਨ੍ਹਾਂ ਨੂੰ ਬਿਮਾਰੂ ਸੂਬਾ ਕਿਹਾ ਜਾਂਦਾ, ਉਹਦੇ ਵਿੱਚ ਜਿੰਨੇ ਕੀਤੀਆਂ ਗਰੰਟੀਜ਼ ਨੇ ਕੇਜਰੀਵਾਲ ਸਾਹਿਬ ਦੀਆਂ ਤੇ ਇਹ ਸਰਕਾਰ ਦੀਆਂ, ਭਗਵੰਤ ਮਾਨ ਦੀਆਂ, ਮੈਂ ਅੱਜ ਹਰਪਾਲ ਚੀਮਾ ਜੀ ਨੂੰ ਕਹਾਂਗਾ ਕਿ ਹੁਣ ਲਾਰੇ ਲੱਪੇ ਘੱਟ ਲਾਓ, ਪਿਛਲੀਆਂ ਸਰਕਾਰਾਂ ਨੂੰ ਕੋਸਣਾ ਬੰਦ ਕਰੋ। ਤੁਹਾਡੇ ਤੇ ਆਪ ਸੁਪਰੀਮੋ ਨੇ ਕਿਹਾ ਸੀ 1 ਰੁਪਿਆ ਕਰਜ਼ਾ ਨਹੀਂ ਚੁੱਕਾਂਗਾ, ਐਂਡ ਜਿਹੜੀ ਲੇਟੈਸਟ ਰਿਪੋਰਟਸ ਨੇ ਉਹਦੇ ਮੁਤਾਬਕ 1,20,000 ਕਰੋੜ ਦਾ ਇਸ ਸਾਲ 'ਚ ਕਰਜ਼ਾ ਚੁੱਕਣ ਲੱਗੇ ਨੇ। 1,20,000 ਕਰੋੜ ਦਾ 3 ਸਾਲਾਂ 'ਚ ਕਰਜ਼ਾ। ਸਾਰਿਆਂ ਨੂੰ ਤੁਸੀਂ ਜੀਡੀਪੀ that ratio ਵੇਖੋ ਤੇ 50% ਤੋਂ ਵੱਧ that ratio ਜਾ ਚੁੱਕੀ। ਉਹਦਾ ਮਤਲਬ ਇਹ ਹੈ ਕਿ ਜੇ 100 ਰੁਪਏ ਦੀ ਆਮਦਨ ਹੈ ਸਾਨੂੰ ਤੇ 50 ਰੁਪਈਆ ਸਾਨੂੰ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਤੇ ਬੈਂਕਾਂ ਕੋਲੋਂ ਚੁੱਕ ਕੇ ਆਪਣਾ ਕੰਮ ਚਲਾਉਣਾ ਪੈ ਰਿਹਾ। ਮੈਂ ਅੱਜ ਪੁੱਛਣਾ ਚਾਹਾਂਗਾ ਚੀਮਾ ਸਾਹਿਬ ਨੂੰ, ਚੀਮਾ ਸਾਹਿਬ, ਤੁਸੀਂ 50% ਪੋਪੂਲੇਸ਼ਨ ਜਿਹੜੀ ਸਾਡੀਆਂ ਭੈਣਾਂ ਨੇ, ਨੌਜਵਾਨ ਬੱਚੀਆਂ ਨੇ, ਮਾਤਾਵਾਂ ਨੇ, ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1100 ਰੁਪਈਆ ਪਰ ਮੰਥ ਆਨਰੇਰੀਅਮ ਦੇਵਾਂਗੇ। 3 ਸਾਲ ਬੀਤਣ ਤੋਂ ਬਾਅਦ ਉਹਦੇ ਤੇ ਬਿਲਕੁਲ ਬਜਟ ਦੇ ਵਿੱਚ ਕੋਈ ਚਰਚਾ ਹੀ ਹੈ ਨਹੀਂ। ਤੁਸੀਂ EMPLOYEES ਨੂੰ OTS ਤੇ ਬਾਕੀ ਚੀਜ਼ਾਂ ਕਹੀਆਂ, ਉਹਦੇ ਵਿੱਚ ਕੁਝ ਨਹੀਂ ਜੀ। ਕਿਸੇ ਵੀ ਵਰਗ ਵਾਸਤੇ, ਕਿਸਾਨਾਂ ਵਿੱਚ ਕੁਝ ਨਹੀਂ, ਡਿੱਗ ਤੇ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਕੋਈ ਇਹਨਾਂ ਦੀ ਸੋਚ ਨਹੀਂ। 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ। ਪੰਜਾਬ ਅੱਧਾ ਸੈਮੀ ਡੈਜ਼ਰਟ ਬਣਨ ਦੇ ਚਾਂਸਸ ਹੈ ਨੇ। ਗਵਰਨਮੈਂਟ ਬਿਲਕੁਲ ਸੁੱਤੀ ਪਈ ਹੈ। ਨੌਕਰੀਆਂ ਦੇ ਵਿੱਚ ਵੀ ਵੇਖੋ, ਸਾਫ਼ ਤੌਰ ਅਸੀਂ ਗੱਲ ਕਹੀਏ, ਜੇ ਇਮਾਨਦਾਰ ਸਰਕਾਰ ਹੋਵੇ, ਮੇਰਾ ਓਪਨ ਚੈਲੰਜ, ਤੁਸੀਂ ਇੱਕ ਵਾਈਟ ਪੇਪਰ ਨੌਕਰੀਆਂ ਤੇ ਰੱਖੋ। ਤੁਸੀਂ 53,000 ਕਹੀ ਹੈ, ਮੈਂ ਕਹਿ ਰਿਹਾ ਬਿਲਕੁਲ ਕੋਰਾ ਝੂਠ ਤੇ ਫਰਾਡ ਹੈ ਪੰਜਾਬ ਦੇ ਲੋਕਾਂ। ਜੇ ਸਹੀ ਮਾਇਨੇ ਦੇ ਵਿੱਚ ਨੌਕਰੀਆਂ ਦਿੱਤੀਆਂ ਤਾਂ ਵਾਈਟ ਪੇਪਰ ਦਿਓ, ਉਹਨਾਂ ਬੱਚਿਆਂ ਦੇ ਨਾਂ ਦਿਓ, ਉਹਨਾਂ ਦੇ ਐਡਰੈਸਸ ਦਿਓ, ਟੈਲੀਫੋਨ ਨੰਬਰ ਦਿਓ ਤੇ ਮਹਿਕਮੇ ਦੱਸੋ। ਇਹ ਕਿੱਡੀ ਗੱਲ ਹੈ? ਤੁਸੀਂ ਦੇ ਨਹੀਂ ਪਾ ਰਹੇ, ਉਹਦਾ ਮਤਲਬ ਹੈ ਕਿ ਨੌਕਰੀਆਂ ਥੋੜੀਆਂ ਨੇ, ਝੂਠ ਬਹੁਤ ਹੈ। ਚੀਫ ਮਿਨਿਸਟਰ ਜਿਹੜਾ ਪੰਜਾਬ ਦਾ, ਉਹ ਅਸੈਂਬਲੀ ਛੱਡ ਕੇ ਹੀ ਭੱਜ ਗਿਆ ਜੀ। ਮੈਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਰਿਹਾ। ਦਿੱਲੀ ਵਾਲੇ ਕਾਬਜ਼ ਹੋ ਗਏ ਨੇ। ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮਿਨਿਸਟਰਾਂ ਨਾਲ ਬਿਠਾਤੇ ਨੇ। ਪੱਕੇ ਬੰਦੇ ਆ ਕੇ ਸੀਐਮਓ 'ਚ ਬੈਠ ਕੇ ਸਾਰੀਆਂ ਬਦਲੀਆਂ। ਤੁਸੀਂ ਵੇਖੋ, ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਨੇ। ਸਾਰਿਆਂ ਤੋਂ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਂਪਾਲਿਕਾ, High Court, Honourable High Court ਰੋਜ਼, ਭਾਵੇਂ ਕਰਨਲ ਸਾਹਿਬ ਦਾ ਕੇਸ ਹੋਏ, ਭਾਵੇਂ ਬਰਗਾੜੀ ਬਹਿਬਲ ਕਲਾਂ ਦੇ ਕੇਸੇਸ ਹੋਣ, ਭਾਵੇਂ ਵੇਰੀਅਸ ਕਿਸਮ ਦੇ ਕੇਸੇਸ ਹੈ ਨੇ, ਰੋਜ਼ ਇਹਨਾਂ ਨੂੰ ਝਿੜਕਾਂ ਪੈਂਦੀਆਂ ਨੇ ਕਿ ਇਹਦਾ ਜਵਾਬ ਦਿਓ। ਜਵਾਬ ਦੇਣ ਨੂੰ ਇਹਨਾਂ ਕੋਲ ਹੈ ਕੁਝ ਨਹੀਂ। ਪੂਰੇ ਦਿਨ ਪਾ ਦਈਏ ਤੇ 20 ਦਿਨ ਨਹੀਂ ਹੁੰਦੇ।
ਫਿਰ ਕਿਸੇ ਨੂੰ ਬੋਲਣ ਦਿੱਤਾ ਜਾਂਦਾ, ਕਿਸੇ ਨੂੰ ਨਹੀਂ ਬੋਲਣ ਦਿੱਤਾ। ਨਵੀਂ ਇੱਕ ਲੋਕਤੰਤਰ ਦੀ ਪ੍ਰਣਾਲੀ ਵੇਖੀ ਹੈ। ਫਿਰ ਕੈਮਰੇ ਅਜੇ ਤੱਕ ਦਰੁਸਤ ਨਹੀਂ ਕੀਤੇ ਗਏ, ਅਸੀਂ ਲੌਂਗ ਸ਼ਾਟ 'ਚ ਹੀ ਆ। ਹੁਣ ਤੇ ਕੱਲ ਤੋਂ ਤੁਸੀਂ ਵੇਖੋ, ਇਹਨਾਂ ਦੇ ਆਪਣੇ ਐਮਐਲਏ ਕਹਿਣੇ ਸ਼ੁਰੂ ਕਰਦੇ ਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ ਦੇ? ਟੋਟਲ ਝੂਠ ਹੈਲਥ ਤੇ, ਐਜੂਕੇਸ਼ਨ ਤੇ। ਐਜੂਕੇਸ਼ਨ ਮੰਤਰੀ ਸਾਹਿਬ, ਮੈਂ ਦੋ ਵਾਰ ਸਵਾਲ ਕੀਤੇ ਨੇ, ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ। ਤੋ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੈ। ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ, ਜਿਹੜਾ ਮੰਨ ਲੈਂਦਾ ਉਹਨੂੰ ਰਹਿਣ ਦਿੰਦੇ ਨੇ। ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ ਪੰਜਾਬ ਦਾ ਤੁਸੀਂ ਲਿਸਟ ਕੱਢ ਕੇ ਵੇਖੋ, ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਨਹੀਂ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ। ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸੋਨਲ ਨੂੰ ਮਿਲੋ, ਫਿਰ ਉਹਦੇ ਕੋਲ ਲਿਲਕੜੀਆਂ ਕਢਾਈਆਂ ਜਾਂਦੀਆਂ ਨੇ। ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ, ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ। ਤੋ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ, ਮੈਂ ਸਮਝਦਾ ਸਾਰਾ ਮੈਨੂੰ ਕਲੋਜ਼ਲੀ ਅਸੀਂ ਗਵਰਨਰਸ ਐਡਰੈਸ ਨੂੰ ਫੋਲੋ ਕੀਤਾ ਹੈ। ਗਵਰਨਰਸ ਐਡਰੈਸ ਵੀ ਇਸੇ ਤੇ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਨੇ ਕਿ ਅਸੀਂ ਕੀ ਕੀ ਲੈ ਕੇ ਆਣਾ। ਸੋ ਇਹਦੇ ਵਿੱਚ there is nothing. ਨੌਜਵਾਨਾਂ ਵਾਸਤੇ ਕੁਝ ਨਹੀਂ, ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ, ਸਾਡੇ ਖੇਤ ਮਜ਼ਦੂਰ, ਸਾਡੇ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਕਿਸੇ ਵਾਸਤੇ ਇਹਦੇ ਵਿੱਚ ਕੁਝ ਹੈ ਨਹੀਂ ਜੀ। ਜ਼ਹਿਰ ਖਾਣ ਜੋਗੇ ਪੈਸੇ ਵੀ ਇਹਨਾਂ ਨੂੰ ਆ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ ਆ। ਇਹਨਾਂ ਦਾ ਹਾਲ ਹੈ, ਬਿਲਕੁਲ ਝੂਠ ਦਾ ਪਲੰਦਾ ਲਿਆ ਕੇ ਨੇ ਸਾਹਮਣੇ ਰੱਖ ਦੇਣਾ ਚੀਮਾ ਸਾਹਿਬ ਨੇ। ਸੋ ਸਾਨੂੰ ਕੋਈ ਆਸ ਉਮੀਦ ਤੇ ਹੈ ਨਹੀਂ, ਬਟ ਤੁਸੀਂ ਵੇਖੋ, ਚਰਚਾ ਬਜਟ ਤੇ ਨਿਰੇ ਇੱਕ ਦਿਨ ਦੀ, ਗਵਰਨਰਸ ਐਡਰੈਸ ਤੇ ਚਰਚਾ ਨਿਰੇ ਇੱਕ ਦਿਨ ਦੀ। ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਸ ਤਰ੍ਹਾਂ ਲੋਕਾਂ ਨੂੰ ਫਿਰੌਤੀਆਂ ਰੋਜ਼ ਆ ਰਹੀਆਂ, ਚਿੱਠੀਆਂ ਆ ਰਹੀਆਂ ਨੇ, ਜੋ ਹਾਲ ਤੁਸੀਂ ਆ ਵੇਖਿਆ ਹੀ ਹੈ। ਪਹਿਲੇ ਇਹਨਾਂ ਦੇ ਮੰਤਰੀ ਕਹਿੰਦੇ ਸੀ, ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ, ਇਹਨਾਂ ਨੂੰ ਡਿਟੇਨ ਕੀਤਾ ਗਿਆ, ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ, ਪੰਜਾਬ ਦੇ ਇੰਡਸਟਰੀ ਦਾ, ਵਪਾਰ ਦਾ ਬੜਾ ਨੁਕਸਾਨ ਹੁੰਦਾ। ਤੇ ਮੈਂ ਪੁੱਛਿਆ ਸੀ ਕਿ ਮੈਨੂੰ, ਇੱਕ ਮਿੰਟ ਜੀ, ਮੈਂ ਪੁੱਛਿਆ ਸੀ ਕਿ ਮਾਨ ਸਾਹਿਬ, ਤੁਸੀਂ ਦੱਸੋ, ਇੰਡਸਟਰੀ ਦੀ, ਟ੍ਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ, ਟੇਬਲ ਤੇ ਲੈ ਕੇ ਆਂਦਾ? ਇੱਕ ਵਾਰ ਵੀ ਨਹੀਂ। ਹੁਣ ਤੁਸੀਂ ਵੇਖੋ, ਜਿਹੜਾ ਐਫੀਡੇਵਿਟ ਦਿੱਤਾ ਗਿਆ ਆਨਰੇਬਲ ਹਾਈ ਕੋਰਟ ਦੇ ਵਿੱਚ ਐਸਐਸਪੀ ਪਟਿਆਲੇ ਵੱਲੋਂ, ਉਹਦੇ ਚ ਸਾਫ਼ ਤੌਰ ਕਿਹਾ ਗਿਆ ਕਿ ਅਸੀਂ ਖਨੌਰੀ ਤੇ ਇਹਨਾਂ ਬਾਰਡਰਾਂ ਤੋਂ ਦੂਸਰਿਆਂ ਤੋਂ ਇਸ ਗੱਲ ਕਾਰਨ ਕਿਸਾਨ ਚੁੱਕੇ ਨੇ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਦੀ ਇਨਪੁਟ ਸੀ ਕਿ ਦਿੱਲੀ ਨੂੰ ਕੂਚ ਕਰਨ ਲੱਗੇ ਨੇ। ਜੇ ਦਿੱਲੀ ਨੂੰ ਕੂਚ ਕਰਨਗੇ, ਤੁਹਾਨੂੰ ਪ੍ਰੋਬਲਮ ਕੀ ਹੈ ਜੀ? ਉਹਦਾ ਮਤਲਬ ਤੁਸੀਂ ਸਹੀ ਤੌਰ ਤੇ ਭਾਜਪਾ ਦੀ ਤੇ ਦਿੱਲੀ ਦੀ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਹੈ, ਉਹਦੇ ਮੁਤਾਬਕ ਚੱਲਣਾ ਚਾਹੁੰਦੇ ਹੋ ਜੀ। ਹੁਣ ਵੇਖੋ, ਉਸੇ ਟਾਈਮ ਉਹਨਾਂ ਨੇ ਬਾਰਡਰ, ਅਸੀਂ ਤੇ ਚਾਹੁੰਦੇ ਬਾਰਡਰ ਖੁੱਲੇ ਰਹਿਣ, ਬਟ ਸਾਡਾ ਕਹਿਣਾ ਹੈ ਕਿ ਪਹਿਲੇ ਜਦੋਂ ਧਰਨੇ ਲੱਗੇ ਨੇ, ਇਨਡਾਇਰੈਕਟ ਟੈਸਿਟ ਅੰਡਰਸਟੈਂਡਿੰਗ ਇਸ ਗਵਰਨਮੈਂਟ ਨੇ ਕਿਸਾਨਾਂ ਨੂੰ ਉਸ ਪਾਸੇ ਲੈ ਗਏ ਕਿ ਚੁੱਪ ਹੋ ਕੇ ਪਹਿਲੇ ਬਾਰਡਰਾਂ ਤੇ ਬੈਠੋ, ਤਾਂ ਹੀ ਤੁਹਾਡੀ ਕੋਈ ਐਮਐਸਪੀ ਦੀ ਗੱਲ ਕਰਾਂਗੇ। ਪਹਿਲੇ ਇਹੀ ਸਰਕਾਰ ਹੈ ਜਿਹੜੀ ਚੁਟਕੀਆਂ ਨਾਲ ਐਮਐਸਪੀ ਦਿੰਦੀ, ਚੁਟਕੀਆਂ ਨਾਲ। ਹੁਣ ਇਹ ਚੁਟਕੀਆਂ ਵਾਲਾ ਕੋਈ ਅੰਦਰ ਬੰਦਾ ਹੀ ਨਹੀਂ ਲੱਭਦਾ ਜੀ।
ਨਸ਼ੇ ਨੂੰ ਲੈ ਕੇ ਕਹਿੰਦੇ ਗੱਲ ਕੀਤੀ ਜਾ ਰਹੀ ਹੈ ਐਂਟੀ ਡਰੋਨ ਸਿਸਟਮ ਲਗਾਉਣ ਵਾਸਤੇ ਵੀ।
ਹੁਣ ਇਹ ਵੀ ਮੈਨੂੰ ਪਤਾ ਲੱਗਿਆ ਅੱਜ ਕੋਈ ਇਹੋ ਜਿਹਾ ਅੰਦਰ ਮੈਨੂੰ ਪਤਾ ਲੱਗਾ, ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ, ਕਿ ਜੀ ਇਹ ਕੋਈ ਜਿਸ ਤਰ੍ਹਾਂ ਕਾਸਟ ਸੈਂਸਸ ਦੀ ਗੱਲ ਕਰ ਰਹੇ, ਅਸੀਂ ਡਰੱਗ ਸੈਂਸਸ ਕਰਾਉਣਾ ਚਾਹੁੰਦੇ, ਅਸੀਂ welcome ਕਰਾਂਗੇ, ਬਟ ਉਹ ਡਰੱਗ ਸੈਂਸਸ ਸਾਰਿਆਂ ਨੂੰ ਪਹਿਲੇ ਚੀਫ ਮਿਨਿਸਟਰ ਤੋਂ ਕੈਬਨਿਟ ਤੇ ਇਹਨਾਂ ਦੇ ਮੰਤਰੀ, ਸਾਰੀ ਵਿਧਾਨ ਸਭਾ ਦਾ ਡੋਪ ਟੈਸਟ ਹੋਏ। ਸਾਰਿਆਂ ਨੂੰ ਪਹਿਲੇ ਤਾਂ ਇੱਥੋਂ ਹੀ ਕੰਮ ਸ਼ੁਰੂ ਕਰੀਏ, ਉਹ ਵੇਖੀਏ ਤਾਂ ਸਹੀ ਕਿੰਨੇ ਕੁ ਨੇ ਸੁੱਕੇ ਇਹਨਾਂ ਚੋਂ। ਇਹ ਤਾਂ ਮੈਨੂੰ ਜਾਪਦਾ ਇਹਨਾਂ ਨੇ ਆਹ ਟੈਸਟ ਕਰਾਉਣ ਤੋਂ ਭੱਜ ਜਾਣਾ, ਵਿਧਾਨ ਸਭਾ ਦੀ ਖਾਲੀ ਹੋ ਜਾਣੀ।
ਬਾਜਵਾ ਸਾਹਿਬ, ਚੀਮਾ ਸਾਹਿਬ ਕਹਿ ਰਹੇ ਨੇ ਕਿ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਕੀਤੀਆਂ ਕਤਰੀਆਂ, ਉਹ ਸਾਨੂੰ ਭੁਗਤਣੀਆਂ ਪੈ ਰਹੀਆਂ।
ਉਹ ਕਹਿੰਦੇ ਨੇ ਕਿ ਜਿਹੜਾ ਕਰਜ਼ ਚੜ ਰਿਹਾ ਨਾ, ਉਹ ਕਹਿੰਦੇ ਇਹ ਤਾਂ ਪਿਛਲਿਆਂ ਦਾ ਵਿਆਜ ਹੀ ਤਾਰੀ ਜਾਂਦੇ ਆ।
ਤੇ 2.75 ਲੱਖ ਕਰੋੜ ਦਾ ਕਰਜ਼ਾ ਉਹਨਾਂ ਨੇ ਚੜਾਇਆ।
ਤੁਹਾਡਾ ਕਰਜ਼ਾ ਉਤਾਰ ਰਹੇ ਕਹਿੰਦੇ ਕਾਂਗਰਸ ਅਕਾਲੀ ਦਲ ਦਾ।
ਮੇਰੀ ਇਹ ਗੱਲ ਸੁਣ ਲਓ, ਇਹਨਾਂ ਦੇ ਕੇਜਰੀਵਾਲ ਸਾਹਿਬ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਤੁਹਾਡੀ ਜਮਾਤ ਵੱਲੋਂ ਹੀ, ਤੁਹਾਡੇ ਵੱਲੋਂ ਹੀ, ਜਦੋਂ 3 ਸਾਲ ਪਹਿਲੇ ਉਹਨਾਂ ਕਿਹਾ ਜੀ ਪੰਜਾਬ ਤੇ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ ਤੇ ਸਰਕਾਰ 'ਚ ਕੰਮ ਕਿਸ ਤਰ੍ਹਾਂ ਚਲਾਓਗੇ? ਕਹਿਣ ਲੱਗਾ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਹਾਂ, ਇਹੀ ਤੇ ਮੇਰੀ ਫੋਰਟੇ ਹੈ, ਇਹੀ ਤੇ ਮੇਰੀ ਤਾਕਤ ਹੈ। ਰੈਵਨਿਊ 'ਚ ਪੈਸੇ ਕਿੱਥੋਂ ਇਕੱਠੇ ਕਰਨੇ? 20,000 ਕਰੋੜ ਤੇ ਮੈਂ ਤੁਹਾਨੂੰ ਸਾਲ ਦਾ ਮਾਈਨਿੰਗ 'ਚੋਂ ਦੇਵਾਂਗਾ। 34,000 ਕਰੋੜ ਰੁਪਈਆ ਜਿਹੜਾ ਟੋਟਲ ਬਜਟ ਸੀ ਉਸ ਟਾਈਮ 1,70,000 ਦਾ, ਕਹਿਣ ਲੱਗੇ ਇਹਦੇ ਵਿੱਚ ਚੋਰੀ ਬੜੀ ਹੈ, ਇਹਦੇ 'ਚ ਲੀਕੇਜ ਬੜੀ ਹੈ, ਮੈਂ ਮਿਨੀਮਮ 20% ਵੀ ਲੀਕੇਜ ਹਟਾਵਾਂਗਾ ਤੇ 34,000 ਕਰੋੜ ਬਣੇਗਾ, ਤੇ ਟੋਟਲ ਦੇ ਵਿੱਚ 34 ਪਲੱਸ 20 54,000 ਕਰੋੜ ਨਾਲ ਅਸੀਂ ਪੰਜਾਬ ਦੀ ਤਰੱਕੀ ਕਰਾਵਾਂਗੇ। 1 ਰੁਪਏ ਦਾ ਅਸੀਂ ਇਸ ਤੋਂ ਬਾਅਦ ਕੋਈ ਕਰਜ਼ਾ ਨਹੀਂ ਚੁੱਕਾਂਗੇ। ਕੇਜਰੀਵਾਲ ਸਾਹਿਬ ਦਾ ਤੁਹਾਡੇ ਸਾਰਿਆਂ ਦੇ ਕੋਲ ਪਿਆ ਤੇ 1,20,000 ਕਰੋੜ ਤਿੰਨਾਂ ਸਾਲਾਂ ਚੁੱਕ ਲਏ। ਐਵਰੇਜ ਇਹਨਾਂ ਦੀ ਇਸ ਟਾਈਮ ਤਕਰੀਬਨ 35 ਤੋਂ 40 ਹਜ਼ਾਰ ਕਰੋੜ ਰੁਪਈਆ ਸਾਲ ਦੀ ਹੈ। ਤੇ ਚੀਮਾ ਸਾਹਿਬ ਨੂੰ ਕਹੋ ਕਿ ਜਦੋਂ ਫਿਰ ਸਰਕਾਰ ਚ ਆਇਓ, ਤੁਹਾਨੂੰ ਪਤਾ ਨਹੀਂ ਸੀ ਕਰਜ਼ਾ ਕਿੰਨਾ? ਕਿਹੜੀ ਗੱਲ ਦਾ ਤੁਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜੀ ਇੱਕ ਨਵਾਂ ਪੰਜਾਬ ਸਿਰਜਣਾ ਚਾਹੁੰਦੇ ਹਾਂ? ਅਸੀਂ ਵੇਖੋ ਐਡਸ ਅਜੇ ਤੱਕ ਆਈ ਜਾਂਦੀਆਂ ਰੰਗਲੇ ਪੰਜਾਬ ਦੀਆਂ। ਫਾਈਨੈਂਸ ਮਿਨਿਸਟਰ ਖੁਦ ਕੰਗਲਾ ਹੋਇਆ ਬੈਠਾ, ਪੰਜਾਬ ਨੂੰ ਰੰਗਲਾ ਦੱਸੀ ਜਾਂਦੇ ਨੇ। ਐਡਸ ਤੋਂ ਇਲਾਵਾ, ਝੂਠੀਆਂ ਮਸ਼ਹੂਰੀਆਂ ਤੋਂ ਇਲਾਵਾ ਕੁਝ ਇਹਨਾਂ ਕੋਲ ਦੇਣ ਨਹੀਂ। ਇਹ ਤੇ ਕਿਸਾਨਾਂ ਦਾ ਵੇਖੋ ਬਿਸਤਰੇ ਚੁੱਕ ਕੇ ਲੈ ਗਏ, ਮੰਜੇ ਚੁੱਕ ਕੇ ਲੈ ਗਏ, ਟਰਾਲੀਆਂ ਖੋਲ ਕੇ ਲੈ ਗਏ। ਇਹ ਕੋਈ ਸਰਕਾਰ ਹੈ ਜੀ? ਇਹੋ ਜਿਹੇ ਕੰਮ ਅਹਿਮਦ ਸ਼ਾਹ ਅਬਦਾਲੀ ਕਰਦਾ ਹੁੰਦਾ ਸੀ, ਜਿਹੋ ਜਿਹਾ ਇਹ ਕਰਦੇ ਫਿਰਦੇ ਨੇ। ਆਓ ਅੱਜ ਦੋ ਦੋ ਹੱਥ ਇਹਦੇ ਨਾਲ ਕਰਾਂਗੇ ਬਜਟ ਦੇ ਵਿੱਚ।
ਬਾਜਵਾ ਸਾਹਿਬ, ਇੱਕ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਦੀ ਗੱਲਬਾਤ ਸਰਕਾਰ ਵੱਲੋਂ ਕੀਤੀ ਜਾਂਦੀ ਸੀ, ਲੇਕਿਨ ਸਭ ਤੋਂ ਵੱਧ ਸ਼ਿਕਾਇਤਾਂ ਜਿਹੜੀਆਂ ਆਈਆਂ ਆਪਣੀ ਵਿਧਾਇਕਾਂ।
ਮੈਂ ਤੁਹਾਨੂੰ, ਹਾਂ, ਮੈਂ ਇਹਦਾ ਜਵਾਬ, ਇੱਕ ਮਿੰਟ, ਮੇਰੀ ਬੇਨਤੀ ਸੁਣੋ। ਕੱਲ੍ਹ ਹੀ ਸਿੱਖਿਆ ਤੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਕਿਹਾ, ਹੋਮ ਮਿਨਿਸਟਰ ਸਾਹਿਬ, ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ ਦਾ?
ਕੰਪਲੀਟ ਫੇਲਿਅਰ। ਵੇਖੋ, ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਹਿ ਸਕਦਾ ਐਜ਼ ਲੀਡਰ ਆਫ ਦੀ, ਕਿਸੇ ਹਸਪਤਾਲ ਦੇ ਵਿੱਚ ਇੱਥੇ 50% ਤੋਂ ਵੱਧ ਸਟਾਫ ਦੀ ਸ਼ਾਰਟੇਜ, ਕਿਤੇ ਡਾਕਟਰ ਨਹੀਂ, ਕਿਤੇ ਕੋਈ ਨਰਸ ਨਹੀਂ, ਕਿਤੇ ਕੋਈ ਮਸ਼ੀਨਰੀ ਨਹੀਂ, ਕਿਤੇ ਕੋਈ ਦਵਾਈ ਨਹੀਂ। ਆ ਬਲਬੀਰ ਸਿੰਘ ਜਿਹੜੇ ਹੈ ਨੇ ਮੰਤਰੀ ਸਾਹਿਬ, ਇਹਨਾਂ ਦੇ ਆਪਣੇ ਮੈਡੀਕਲ ਕਾਲਜ ਤੁਸੀਂ ਰੋਜ਼ ਵੇਖਦੇ ਹੋ, ਜਦੋਂ ਸੈਂਸਿਟਿਵ ਆਪਰੇਸ਼ਨ ਹੋ ਰਹੇ, ਮੇਜਰ ਆਪਰੇਸ਼ਨ ਦੇ ਵਿੱਚ ਵੀ ਡਾਕਟਰਾਂ ਨੂੰ ਕਈ ਵਾਰ ਆਪਣੇ ਮੋਬਾਈਲ ਦੀਆਂ ਟਾਰਚਾਂ ਔਨ ਕਰਕੇ ਇਹ ਕਰਨੇ ਪੈ ਰਹੇ। ਕੋਈ ਉੱਤੇ ਨਾ ਵੇਖੋ, ਕੋਈ ਗੱਲ ਨਹੀਂ, ਇਹਦੇ ਵਿੱਚ ਕੁਝ ਹੈ ਨਹੀਂ। ਹਾਂ, ਇਹਦਾ ਖੜਕਾ ਹੀ ਹੋਰ ਕੁਝ ਇਹਦੇ ਚ ਹੈ। ਅੱਛਾ, ਅਗਲੀ ਗੱਲ, ਇੱਕ ਮਿੰਟ ਜੀ, ਅਗਲੀ ਐਜੂਕੇਸ਼ਨ ਦੀ ਵੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਦੋ ਵਾਰ ਸਵਾਲ ਕੀਤੇ ਨੇ ਇਹਨਾਂ ਦੇ ਸਾਰੇ ਨੂੰ ਪੜ੍ਹੇ ਲਿਖੇ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੂੰ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, 64 ਗਵਰਨਮੈਂਟ, ਮੈਂ ਟੋਟਲ ਪੁੱਛਿਆ ਕਿ ਮੈਨੂੰ ਗਵਰਨਮੈਂਟ ਕਾਲਜਾਂ ਦੀ ਲਿਸਟ ਦਿਓ ਕਿੰਨੀ ਹੈ, ਉਹਨਾਂ ਕਿਹਾ 64। ਮੈਂ ਕਿਹਾ ਪ੍ਰਿੰਸੀਪਲ ਕਿੰਨਿਆਂ ਵਿੱਚ ਨਹੀਂ? ਉਹਨਾਂ ਨੇ ਮੈਨੂੰ ਅੱਗੋਂ ਜਵਾਬ ਆਇਆ ਅਫੀਸ਼ੀਅਲ 35। ਉਹਦਾ ਮਤਲਬ 55% ਕਾਲਜਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ। ਅੱਛਾ, ਫਿਰ 10+2 ਜਿਹੜੇ 12ਵੀਂ ਦੇ ਸਕੂਲ ਨੇ, 47% ਸਕੂਲਾਂ ਵਿੱਚ ਪ੍ਰਿੰਸੀਪਲ ਹੈ। 10ਵੀਂ ਦੇ ਸਕੂਲਾਂ 'ਚ 42% ਪੰਜਾਬ ਦੇ 10ਵੀਂ ਦੇ ਸਕੂਲਾਂ ਵਿੱਚ ਤੁਹਾਡੇ ਹੈਡਮਾਸਟਰ ਹੈ ਨਹੀਂ। 14,000 ਸਾਡਾ ਟੀਚਰ ਹੈ ਨਹੀਂ, ਐਲੀਮੈਂਟਰੀ ਐਜੂਕੇਸ਼ਨ ਅਫਸਰ ਹੈ ਨਹੀਂ। ਕਿਸ ਕਿਸਮ ਦੀ ਗੱਲ ਕਰਦੇ ਹੋ? ਨਿਰੀ ਝੂਠ ਹੈ। ਵੇਖੋ, ਗੱਲ ਇਸ ਤਰ੍ਹਾਂ, ਝੂਠ ਕਿੰਨਾ ਕੁ ਚਿਰ ਰਹਿ ਸਕਦਾ? ਹੁਣ ਤੁਹਾਡੇ ਸਾਹਮਣੇ ਹੋ ਚੁੱਕਿਆ, ਕੁਝ ਇੱਥੇ ਅੰਦਰ ਹੈ ਨਹੀਂ, ਝੂਠ ਦਾ ਪਲੰਦਾ। ਮੈਨੂੰ ਤੇ ਬੜਾ ਅਫਸੋਸ ਆਇਆ ਜਦੋਂ ਮੈਂ ਤਰਸਯੋਗ ਹਾਲਾਤ ਵੇਖੇ ਗਵਰਨਰ ਸਾਹਿਬ ਦੇ, ਇੱਕ ਪੜ੍ਹੇ ਲਿਖੇ ਚੰਗੇ ਆਦਮੀ ਨੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਦੇ ਦਿੱਤਾ, ਪੜ੍ਹੀ ਚੱਲੋ ਜੀ। ਤੇ ਉਹਨਾਂ ਨੇ ਵੀ ਸਿਆਣੇ, ਉਹਨਾਂ ਸੋਚਿਆ ਇਹੋ ਜੀ ਆਪਾਂ ਉਹ 'ਚ ਸਾਹਮਣੇ ਕਾਗਜ਼ ਰੱਖ ਦਿੱਤੇ, ਕੁਝ ਉਹਦੇ ਚ ਕਾਗਜ਼ਾਂ ਚੋਂ ਕੱਢਣ ਪਾ। ਸੋ ਇਹ ਵੇਖਨੇ ਅੱਜ ਦੋ ਦੋ ਹੱਥ ਇਹਦੇ ਨਾਲ ਕਰਨਾ, ਬਟ ਇਹਦੇ ਹੱਥਾਂ ਵਿੱਚ ਕੁਝ ਨਹੀਂ।
बाजवा साहब, भूपेश बघेल के घर पे ईडी के बाद अब सीबीआई की छापेमारी जो चल रही है, उसको किस तरह देखते हैं?
देखिए, आप साफ तौर ये देखिए, पहले ईडी से कुछ नहीं निकला, अब सीबीआई। बेसिकली बीजेपी now wants कि जितने भी कांग्रेस के लीडर्स हैं, बघेल साहब से लेकर अब पंजाब में पता नहीं कितने कितने और लोगों को रेड करेंगे पंजाब कांग्रेस। वो गवर्नमेंट अपनी लाना चाहते हैं और टेसिट अंडरस्टैंडिंग अब आपके साथ है। आपको तो पता है हमारा काम तो खत्म हो ਗਿਆ, ਇਹਨਾਂ ਦਾ ਕੰਮ ਨਿਬੜ ਗਿਆ ਆਪ ਵਾਲਿਆਂ ਦਾ। ਇਹਦੇ ਭਾਂਡੇ ਭੂੰਡੇ ਲੋਕਾਂ ਦੇ ਚੁੱਕਣ ਲੱਗ ਪਏ ਨੇ ਇਹਨਾਂ ਨੇ। ਇਹ ਤੇ ਤੁਸੀਂ ਆਪੇ ਹਿਸਾਬ ਲਾ ਲਓ, ਜਦੋਂ ਕੋਈ ਕਿਸੇ ਦੇ ਬਿਸਤਰੇ ਚੁੱਕ ਕੇ ਲੈ ਜਾਏ, ਸਮਝੋ ਸਮਾਪਤੀ ਦਾ ਟਾਈਮ ਆ। ਤੋ ਇਸ ਗੱਲ ਕਰਨ ਬਘੇਲ ਸਾਹਿਬ ਤੇ ਪੋਲੀਟੀਕਲੀ ਮੋਟੀਵੇਟਡ ਹੈ। ਇਹਨੂੰ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਨੇ ਆ ਤੇ ਬੀਜੇਪੀ ਨੂੰ ਕਹਿੰਦੇ ਆ ਕਿ ਜੇ ਲੜਾਈ ਲੜਨੀ ਹੈ ਚੰਗੇ ਪਹਿਲਵਾਨਾਂ ਵਰਗਾ ਤੇ ਮੈਦਾਨ ਚ ਆਓ, ਛਿੰਝੇ ਜਾ ਕੇ ਪਹਿਲਵਾਨ ਘੁਲਾਓ, ਪੁਲਿਸ ਦੀ ਮਦਦ ਨਾ ਲਓ ਕਿ ਛਿੰਝੇ 'ਚ ਪਹਿਲਵਾਨ ਪਹੁੰਚਣ ਨਾ ਦਿਓ, ਪਹਿਲੇ ਹੀ ਪਿੰਡੋਂ ਹੀ ਉਹਨੂੰ ਗ੍ਰਿਫਤਾਰ ਕਰ ਲਓ ਤੇ ਅਸੀਂ ਉੱਥੇ ਕਹੀਏ ਕਿ ਸਾਡਾ ਪਹਿਲਵਾਨ ਜਿੱਤ ਗਿਆ, ਕਿਉਂਕਿ ਦੂਜੇ ਪਾਸੇ ਪਹਿਲਵਾਨ ਹੀ ਕੋਈ ਨਹੀਂ। ਤੋ ਆ ਇਹਨਾਂ ਦੇ ਸਾਰੀ ਗੱਲ ਹੈ।